ਸਤਿ ਸ਼੍ਰੀ ਅਕਾਲ। AMBEDKAR MISSION NEWS CHANNEL ਹਿੰਮਤ ਸੱਚ ਦਿਖਾਉਣ ਦੀ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਬਲਜਿੰਦਰ ਕੌਰ। ਖਬਰ ਹੈ ਜੀ ਮਹਿਲ ਕਲਾਂ ਤੋਂ। ਪੰਜਾਬ ਪ੍ਰੈਸ ਕਲੱਬ, ਗੰਤਾਜ ਪ੍ਰੈਸ ਕਲੱਬ ਅਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਬੱਸ ਸਟੈਂਡ ਮਹਿਲ ਕਲਾਂ ਵਿਖੇ ਰਾਮਪੁਰਾ ਫੂਲ ਤੋਂ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਬਲਕਾਰ ਸਿੰਘ ਸਿੱਧੂ ਦਾ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਪੱਤਰਕਾਰ ਮਨਿੰਦਰਜੀਤ ਸਿੱਧੂ ਤੇ ਕੀਤਾ ਪਰਚਾ ਰੱਦ ਕਰਨ ਦੀ ਅਪੀਲ ਵੀ ਕੀਤੀ ਗਈ। ਇਸ ਰੋਸ ਪ੍ਰਦਰਸ਼ਨ ਦੌਰਾਨ ਐਮਐਲਏ ਬਲਕਾਰ ਸਿੰਘ ਸਿੱਧੂ ਵੱਲੋਂ ਰਿਕਾਰਡਿੰਗ ਵਿੱਚ ਔਰਤਾਂ ਪ੍ਰਤੀ ਅਤੇ ਰਾਮਗੜ੍ਹੀਆ ਭਾਈਚਾਰੇ ਪ੍ਰਤੀ ਗਲਤ ਸ਼ਬਦਾਵਲੀ ਅਤੇ ਯੋਧਾ ਮਹਿਰਾਜ ਵੱਲੋਂ ਪੱਤਰਕਾਰਾਂ ਨੂੰ ਗਾਲੀ ਗਲੋਚ ਕਰਨ ਨੂੰ ਅਤੀ ਨਿੰਦਣਯੋਗ ਘਟਨਾ ਦੱਸਿਆ ਗਿਆ। ਆਓ ਦੇਖਦੇ ਹਾਂ ਮਹਿਲ ਕਲਾਂ ਤੋਂ ਪੱਤਰਕਾਰ ਬਲਜਿੰਦਰ ਕੌਰ ਮੰਗੇਵਾਲ ਦੀ ਵਿਸ਼ੇਸ਼ ਰਿਪੋਰਟ।
ਅੱਜ ਮਹਿਲ ਕਲਾਂ ਦੇ ਵਿੱਚ ਬਲਕਾਰ ਸਿੱਧੂ ਦਾ ਜਿਹੜਾ ਪੁਤਲਾ ਫੂਕਿਆ ਜਾ ਰਿਹਾ ਹੈ, ਉਹਦੇ ਵਿੱਚ ਅਸੀਂ ਇੱਕੋ ਹੀ ਗੱਲ ਕਹਿਣੀ ਚਾਹਾਂਗੇ ਕਿ ਪੰਜਾਬ ਸਰਕਾਰ ਜਦੋਂ ਹੋਂਦ ਦੇ ਵਿੱਚ ਆਈ ਹੈ ਤਾਂ ਇਸੇ ਮੀਡੀਆ ਰਾਹੀਂ ਹੋਂਦ ਦੇ ਵਿੱਚ ਆਈ ਹੈ, ਜਿਹੜੀ ਮੀਡੀਆ ਨੇ ਉਹਨਾਂ ਨੂੰ ਸਿਆਸਤ ਦੀਆਂ ਪੌੜੀਆਂ ਚੜ੍ਹਾਈਆਂ ਨੇ ਅਤੇ ਉਹ ਪੌੜੀਆਂ ਲਾਹੁਣ ਵੀ ਜਾਣਦੇ ਨੇ। ਬਸ ਇੰਨਾ ਹੀ ਕਵਾਂਗੇ ਕਿ ਭਗਵੰਤ ਮਾਨ ਸਰਕਾਰ ਨੂੰ ਅੱਖਾਂ ਖੋਲ੍ਹ ਲੈਣੀਆਂ ਚਾਹੀਦੀਆਂ ਨੇ, ਖਾਸ ਕਰ ਬਲਕਾਰ ਸਿੱਧੂ ਨੂੰ, ਜਿਹੜਾ ਕਿ ਪੱਤਰਕਾਰ ਭਾਈਚਾਰੇ ਦੇ ਖਿਲਾਫ ਇੰਨੀ ਗੰਦੀ ਤੇ ਭੱਦੀ ਸ਼ਬਦਾਵਲੀ ਵਰਤ ਰਿਹਾ। ਯਾਦ ਰਹੋ, ਯਾਦ ਰੱਖੋ ਕਿ ਜਿਹੜੇ ਪੱਤਰਕਾਰਾਂ ਨੇ ਤੁਹਾਨੂੰ ਪੌੜੀਆਂ ਚੜ੍ਹਾਇਆ ਤੇ ਉਹ ਲਾਹੁਣ ਵੀ ਜਾਣਦੇ ਨੇ। ਧੰਨਵਾਦ।
ਅੱਜ ਸਾਨੂੰ ਵੈਸੇ ਘੰਟਾ ਕੁ ਪਹਿਲਾਂ ਹੀ ਪਤਾ ਲੱਗਿਆਗਾ ਵੀ ਜਿਹੜਾ ਅੱਜ ਦਾ ਪ੍ਰੋਗਰਾਮ ਇੱਥੇ ਪ੍ਰੈਸ ਵੱਲੋਂ ਕੀਤਾ ਜਾ ਰਿਹਾ, ਮਰਿੰਦਰਜੀਤ ਸਿੱਧੂ ਜੋ ਤੇ ਪਿਛਲੇ ਦਿਨਾਂ ਦੇ ਵਿੱਚ ਬਲਕਾਰ ਸਿੱਧੂ ਨੇ ਪਰਚਾ ਦਵਾਇਆਗਾ ਤੇ ਨਵੀਆਂ ਜੋਧਾ ਸਿੰਘ ਕੋਈ ਹੈਗਾ ਮਰਹਾਜ ਵਾਲਾ, ਉਹਨੇ ਨਵੇਂ ਸਿਰੇ ਵੀ ਧਮਕੀਆਂ ਦੇਣੀਆਂ ਸ਼ੁਰੂ ਕਰੀਆਂ ਨੇ। ਇਸ ਕਰਕੇ ਵੀ ਜਿਹੜਾ ਲੋਕਾਂ ਦੀ ਆਵਾਜ਼ ਚੱਕਦਾਗਾ ਮਰਿੰਦਰਜੀਤ ਨੂੰ, ਜਦੋਂ ਦੇ ਅਸੀਂ ਦੇਖਦੇ ਆ ਉਹ ਜਿੱਥੇ ਵੀ ਧੱਕਾ ਹੋਇਆ, ਚਾਹੇ ਕਿਸਾਨਾਂ ਤੇ ਹੁੰਦਾ, ਚਾਹੇ ਮਜ਼ਦੂਰਾਂ ਤੇ, ਚਾਹੇ ਕਿਤੇ ਵੀ ਹੋਇਆ ਜ਼ਬਰ, ਤਾਂ ਉਹ ਜ਼ਬਰ ਦੇ ਖਿਲਾਫ ਉਹ ਗੱਲ ਚੱਕਦਾਗਾ। ਇਸੇ ਕਰਕੇ ਬਲਕਾਰ ਸਿੱਧੂ ਨੇ ਜਿਹੜੀ ਉਹਤੇ ਪਰਚਾ ਦਰਜ ਕੀਤਾ, ਅਸੀਂ ਕਿਸਾਨ ਜਥੇਬੰਦੀ ਵੱਲੋਂ ਇਹਦਾ ਡਟ ਕੇ ਵਿਰੋਧ ਕਰਾਂਗੇ ਤੇ ਕਰ ਵੀ ਰਹੇ ਹਾਂ। ਬਠਿੰਡੇ ਦੇ ਵਿੱਚ ਵੀ ਜਾਵਾਂਗੇ ਤਿੰਨ ਤਰੀਕ ਨੂੰ, ਜਿਹੜਾ ਪਹਿਲਾਂ ਜੈਤੋ 'ਚ ਕਰਿਆ ਉਹਦੇ ਵਿੱਚ ਵੀ ਅਸੀਂ ਸ਼ਾਮਲ ਹੋਏ ਹਾਂ ਤੇ ਇੱਥੇ ਵੀ ਜਦੋਂ ਪ੍ਰੈਸ ਹਾਕ ਮਾਰੂ ਅਸੀਂ ਇਹਨਾਂ ਦੇ ਨਾਲ।
ਇਹ ਗੱਲ ਕਹਿ ਰਹੇ ਹਾਂ ਜੀ, ਜੋ ਬਲਕਾਰ ਸੰਧੂ ਸਿੰਧੂ ਨੇ ਆਪਣੇ ਮਨਜਿੰਦਰ ਸਿੰਘ ਤੇ ਜੋ ਪੱਤਰਕਾਰ ਹੈ ਉਸ ਨੂੰ ਗਾਲਾਂ ਕੱਢੀਆਂ ਤੇ ਉਹਨਾਂ ਤੇ ਝੂਠੇ ਕੇਸ ਦੇ ਵਿੱਚ ਫਸਾਇਆ ਗਿਆ, ਕਿਉਂਕਿ ਸੱਚ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈਗਾ। ਪਤਾ ਨਹੀਂ ਕਿਹੋ ਜਿਹੀ ਸਰਕਾਰ ਆਈ ਆਮ ਆਦਮੀ ਦੀ। ਇੱਕ ਐਮ ਐਲ ਏ ਹੋਣ ਦੇ ਨਾਤੇ ਜੋ ਪੱਤਰਕਾਰ ਭਾਈਚਾਰਾ ਇਹ ਹਰ ਇੱਕ ਮਸਲੇ ਨਾਲ ਜੁੜਿਆ ਹੋਇਆ ਹੈਗਾ, ਵੱਧ ਤੋਂ ਵੱਧ ਜੋ ਕਿਸਾਨੀ ਮਸਲਿਆਂ ਨਾਲ, ਜਨਸ਼ਕਤੀ ਦੇ ਨਾਲ। ਸੋ ਮੇਰਾ ਇਹੀ ਕਹਿਣ ਦਾ ਮਤਲਬ ਆ ਵੀ ਜੋ ਮਨਜਿੰਦਰ ਸਿੰਘ ਤੇ ਪਰਚਾ ਦਰਜ ਹੋਇਆ ਉਹ ਤੁਰੰਤ ਕੈਂਸਲ ਕੀਤਾ ਜਾਵੇ। ਇਸ ਦੇ ਸੰਬੰਧ ਦੇ ਵਿੱਚ ਜੋ ਬਠਿੰਡੇ ਵਿੱਚ ਪਰਸੋਂ ਨੂੰ ਡੀਸੀ ਦਫ਼ਤਰ ਦਾ ਘਿਰਾਓ ਕੀਤਾ ਜਾਊਗਾ ਬਠਿੰਡੇ ਵਿੱਚ, ਅਸੀਂ ਉੱਥੇ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਵੱਲੋਂ ਜਾਵਾਂਗੇ। ਜਿੰਨਾ ਚਿਰ ਪਰਚਾ ਸਰਕਾਰ ਕੈਂਸਲ ਨਹੀਂ ਕਰਦੀ, ਓਨਾ ਚਿਰ ਸਾਡਾ ਸੰਘਰਸ਼ ਜਾਰੀ ਰਹੂਗਾ। ਪੱਤਰਕਾਰਾਂ ਨਾਲ ਬਦਸਲੂਕੀ ਕਰਨੀ ਜਾਂ ਹੋਰ ਭਾਈਚਾਰਿਆਂ ਨੂੰ ਮੰਦਾ ਚੰਗਾ ਬੋਲਣਾ ਬਹੁਤ ਵਧੀਆ ਗੱਲ ਨਹੀਂ ਹੈਗੀ। ਸੋ ਮੇਰੀ ਇਹੀ ਬੇਨਤੀ ਹੈ, ਜੋ ਪਰਚਾ ਦਰ ਦਰਜ ਕੀਤਾ ਗਾ ਉਹਨੂੰ ਕੈਂਸਲ ਕੀਤਾ ਜਾਵੇ। ਜੇਕਰ ਨਾ ਕਰਿਆ ਤਾਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ ਸੰਘਰਸ਼ ਦੇ ਰਾਹ ਵਿੱਢਣਗੀਆਂ। ਸੋ ਇੰਨਾ ਕਹਿੰਦਾ ਮੈਂ ਖਿਮਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਦੀ ਉਹਨਾਂ ਦੀ ਵੀਡੀਓ ਸੁਣੀ ਹੈ ਜਾਂ ਆਡੀਓ ਸੁਣੀ ਹੈ, ਰਹਿੰਦੀ ਨਹੀਂ, ਕਿਉਂਕਿ ਬੜੀ ਸ਼ਰਮ ਆਉਂਦੀ ਹੈ ਕਿ ਜਿਨ੍ਹਾਂ ਲੋਕਾਂ ਨੇ ਤੁਹਾਨੂੰ ਧਰਤੀ ਤੋਂ ਚੱਕ ਕੇ ਅਰਸ਼ ਦੇ ਉੱਪਰ ਬਿਠਾਇਆ, ਉਹਨਾਂ ਪ੍ਰਤੀ ਤੁਹਾਡੇ ਮਨ ਦੇ ਵਿੱਚ ਇੰਨੇ ਗੰਦੇ ਵਿਚਾਰ ਨੇ ਤੇ ਇੰਨੇ ਗੰਦੇ ਸ਼ਬਦ ਰੱਖਦੇ ਹੋ। ਉਹਨਾਂ ਲਈ ਸ਼ੇਮ ਸ਼ੇਮ ਕਹਿਣ ਤੋਂ ਬਿਨਾਂ ਹੋਰ ਕੋਈ ਸ਼ਬਦ ਨਹੀਂ ਮਿਲਦੇ। ਜ਼ਿਆਦਾ ਲੰਬੀ ਗੱਲਬਾਤ ਨਾ ਕਰਦੇ ਹੋਏ ਭਗਵੰਤ ਮਾਨ ਨੂੰ, ਜੋ ਕਿ ਸੂਬੇ ਦੇ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਨਿਭਾ ਰਹੇ ਨੇ, ਉਹਨਾਂ ਨੂੰ ਇੱਕੋ ਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜੋਧੇ ਵਰਗੇ ਗੁੰਡਿਆਂ ਨੂੰ ਤੇ ਇਸ ਤਰ੍ਹਾਂ ਦੇ ਘਟੀਆ ਸ਼ਬਦ ਵਾਲੇ ਸ਼ਬਦਾਵਲੀ ਵਾਲੇ ਤੇ ਘਟੀਆ ਮਾਨਸਿਕਤਾ ਵਾਲੇ ਐਮ ਐਲ ਏਆਂ ਨੂੰ ਨੱਥ ਪਾਵੇ। ਅੰਨਿਆਥਾ ਪੰਜਾਬ ਦੇ ਲੋਕਾਂ ਨੇ ਨਾ ਤਾਂ ਅੱਜ ਤੱਕ ਕਦੇ ਕਿਸੇ ਨੂੰ ਮਾਫ ਕੀਤਾ ਇਸ ਤਰ੍ਹਾਂ ਦੀਆਂ ਵਧੀਕੀਆਂ ਕਰਨ ਵਾਲਿਆਂ ਨੂੰ ਤੇ ਨਾ ਹੀ ਆਉਣ ਵਾਲੇ ਸਮੇਂ 'ਚ ਕਰਨਗੇ। ਡੈਮੋਕ੍ਰੈਟਿਕ ਮੁਲਾਜ਼ਮ ਫੈਡਰੇਸ਼ਨ ਬਰਨਾਲਾ ਵੱਲੋਂ ਪੱਤਰਕਾਰ ਭਾਈਚਾਰੇ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿੱਡਾ ਵੀ ਲੰਬਾ ਸੰਘਰਸ਼ ਉਲੀਕੋਗੇ, ਤਨਦੇਹੀ ਨਾਲ ਬਰਾਬਰ ਖੜਾਂਗੇ, ਮਨਜਿੰਦਰਜੀਤ ਦਾ ਪਰਚਾ ਰੱਦ ਕਰਾ ਕੇ ਦਮ ਲਵਾਂਗੇ ਤੇ ਗੁੰਡਿਆਂ ਤੇ ਪਰਚੇ ਪਵਾਉਣ ਤੱਕ ਇਸ ਸੰਘਰਸ਼ ਦੇ ਵਿੱਚ ਤੁਹਾਡਾ ਸਾਥ ਦਿੰਦੇ ਰਵਾਂਗੇ। ਇੰਨੀਆਂ ਬੇਨਤੀਆਂ ਦੇ ਨਾਲ ਧੰਨਵਾਦ।
ਕਹਿਣਾ ਕੀ ਚਾਹਾਂਗੇ ਜੀ, ਪਹਿਲਾਂ ਤਾਂ ਸ਼ਰਮ ਨਾਲ ਧੌਣ ਝੁਕ ਜਾਂਦੀ ਹੈ ਜਦੋਂ ਉਹ ਐਮ ਐਲ ਏ ਦੀ ਆਪਾਂ ਰਿਕਾਰਡਿੰਗ ਸੁਣਦੇ ਹਾਂ। ਮਤਲਬ ਜੇ ਉਹ ਮਨਿੰਦਰਜੀਤ ਉਹਨਾਂ ਦੀ ਰਿਕਾਰਡਿੰਗ ਨਾ ਲੀਕ ਕਰਦਾ ਤਾਂ ਇਹ ਚਿੱਟੇ ਕੁੜਤੇ ਪਜਾਮੇ ਦੇ ਪਿੱਛੇ ਜਿਹੜਾ ਇਹ ਜਾਂ ਇਹਨਾਂ ਦੀਆਂ ਆਹ ਆਪਦੇ ਵਲੰਟੀਅਰਾਂ ਪ੍ਰਤੀ, ਜਾਂ ਤੁਸੀਂ ਮੰਨ ਲਓ ਵੀ ਕਿਸੇ ਰਾਮਗੜ੍ਹੀਆ ਜਿਵੇਂ ਜਥੇਬੰਦੀ ਦਾ ਉਹ ਨਾਂ ਲੈ ਰਹੇ ਨੇ, ਜਾਂ ਉਹ ਕਿੰਨੀਆਂ ਗਾਲੀ ਗਲੋਚ ਕਰ ਰਿਹਾ, ਉਹ ਚਿਹਰਾ ਕਦੇ ਵੀ ਸਾਹਮਣੇ ਨਾ ਆਉਂਦਾ ਜੇ ਇੱਕ ਪੱਤਰਕਾਰ ਭਰਾ ਹਿੰਮਤ ਨਾ ਕਰਦਾ। ਪਰ ਇਹ ਵੀ ਪੱਤਰਕਾਰਾਂ ਨੂੰ ਇਹ ਕਹਿੰਦੇ ਨੇ ਵੀ ਜਿਹੜਾ ਤਾਂ ਸਾਡੇ ਪੱਖ ਦੀ ਗੱਲ ਕਰੂਗਾ, ਜਿਹੜਾ ਤਾਂ ਜੀ ਜੀ ਕਰੂਗਾ, ਸਾਡੇ ਮਾੜੇ ਕਾਰਨਾਮਿਆਂ ਨੂੰ ਦੱਬ ਕੇ ਰੱਖੂ, ਉਹ ਤਾਂ ਚੰਗਾ। ਜੇ ਕੋਈ ਪੱਤਰਕਾਰ ਜੁਰਤ ਕਰ ਲੈਂਦਾ, ਇਹਨਾਂ ਦੇ ਖਿਲਾਫ ਕੋਈ ਪਾ ਲੈਂਦਾ ਐਕਸ਼ਨ, ਹੋਣਾ ਤਾਂ ਸਾਰਿਆਂ ਦੇ ਖਿਲਾਫ ਹੀ ਆ। ਇਹਨਾਂ ਦੇ ਖਿਲਾਫ ਆਪਾਂ ਨੂੰ ਦਿਸੀ ਹੋਈ ਜਾਂਦਾ। ਕੋਈ ਇਹਨਾਂ ਦਾ ਪੈਂਤੀ ਲੱਖ ਰੁਪਈਆ ਚੇਅਰਮੈਨੀ ਬਦਲੇ ਲੈਂਦਾ, ਕੋਈ ਕਿੰਨੇ ਰੁਪਈਏ, ਹੋ ਤਾਂ ਸਭ ਕੁਛ ਹੀ ਲੀਕ ਰਿਹਾ। ਇਹ ਹਜੇ ਕੁਛ ਮੈਨੂੰ ਲੱਗਦਾ ਵੀ ਸਰਕਾਰ ਕਰਕੇ ਕੁਛ ਗੱਲਾਂ ਦੱਬੀਆਂ ਰਹਿ ਜਾਣਗੀਆਂ, ਪਰ ਇਹਨਾਂ ਦਾ ਜਿਹੜਾ ਅੰਤ ਆ, ਜਿਹੜਾ ਅੱਜ ਆਪਾਂ ਨੂੰ ਦਿਸ ਰਿਹਾ, ਉਹ ਬਹੁਤ ਮਾੜਾ ਹੋਣਾ। ਪਰ ਇੱਕ ਬੇਨਤੀ ਕਰਦੇ ਹਾਂ ਜ਼ਰੂਰ ਸਰਕਾਰ ਨੂੰ, ਜੋ ਭਗਵੰਤ ਮਾਨ ਸਾਹਿਬ ਸਾਡੇ ਮੁੱਖ ਮੰਤਰੀ ਨੇ, ਵੀ ਪਹਿਲਾਂ ਤੁਸੀਂ ਆਪਣੇ ਐਮ ਐਲ ਏ ਨੂੰ ਥੋੜ੍ਹੀ ਜਿਹੀ ਨੱਥ ਪਾ ਦਿਓ। ਜਿਸ ਤਰ੍ਹਾਂ ਉਹਨਾਂ ਦੀ ਭੱਦੀ ਸ਼ਬਦਾਵਲੀ ਉਹਨਾਂ ਦੇ ਆਪਦੇ ਵਲੰਟੀਅਰਾਂ ਦੀਆਂ ਪਤਨੀਆਂ ਦੇ ਪ੍ਰਤੀ ਹੋਈ, ਆਪਾਂ ਸੁਣਿਆ ਹੀ ਆ ਸਾਰਾ ਕੁਛ, ਮੇਰਾ ਇੱਥੇ ਕੋਈ ਸੁਣਾਉਣ ਦਾ ਕੋਈ ਮਨਸਾ ਨਹੀਂ, ਪਰ ਇੱਕ ਤਰ੍ਹਾਂ ਸ਼ਰਮ ਨਾਲ ਧੌਣ ਝੁਕਦੀ ਆ। ਤੇ ਮੈਂ ਤਾਂ ਕਹਿਣਾ ਵੀ ਸਖਤ ਤੋਂ ਸਖਤ ਉਹ ਜਿਹੜਾ ਐਮ ਐਲ ਏ ਆ ਬਲਕਾਰ ਸਿੱਧੂ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਆ। ਜਿਹੜੇ ਜਿਹੜੇ ਇਹਨਾਂ ਦੇ ਐਮ ਐਲ ਏ ਵਿੱਚ ਬਾਹਰ ਆਉਂਦੇ ਨੇ, ਉਹ ਬਿਲਕੁਲ ਉਹਨਾਂ ਨੂੰ ਐਮ ਐਲ ਏ ਤੋਂ ਬਰਖਾਸਤ ਕਰਕੇ ਉਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਹੀ ਮੰਗ ਕਰਦੇ ਹਾਂ। ਬਾਕੀ ਅਸੀਂ ਪੱਤਰਕਾਰ ਭਾਈਚਾਰੇ ਦੇ ਜਿਹੜੀਆਂ ਜਥੇਬੰਦੀਆਂ, ਜਿਹੜਾ ਹੋਰ ਸਾਡੇ ਭਾਈਚਾਰੇ ਨੂੰ ਮਾੜਾ ਕਿਹਾ ਗਿਆ, ਅਸੀਂ ਉਹਨਾਂ ਦੇ ਨਾਲ ਹਾਂ। ਮਹਿਲ ਕਲਾਂ ਦੇ ਵਿੱਚ ਜੋ ਵੀ ਇਸ ਪ੍ਰਤੀ ਸੰਘਰਸ਼ ਹੋਊ, ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ।
ਮੈਡੀਕਲ ਪ੍ਰੈਕਟੀਸ਼ਨਰ ਦੀ ਮੀਟਿੰਗ ਵੀ ਸੀ ਤੇ ਉਹਦੇ ਵਿੱਚ ਵੀ ਅਸੀਂ ਇਸ ਗੱਲ ਦਾ ਮਤਲਬ ਨਿਖੇਧੀ ਕੀਤੀ ਹੈਗਾ, ਕਿਉਂਕਿ ਜਿਹੜਾ ਪੱਤਰਕਾਰ ਭਾਈਚਾਰਾ ਜਿਹੜਾ ਸਾਡਾ ਸਮਾਜ ਦਾ ਥੰਮ੍ਹ ਹੈਗਾ, ਜੇ ਅੱਜ ਉਸੇ ਦੀ ਆਵਾਜ਼ ਬੰਦ ਕਰ ਰਹੇ ਨੇ ਤਾਂ ਫਿਰ ਕੱਲ੍ਹ ਆਮ ਸਧਾਰਨ ਜਿਹੜੇ ਲੋਕ ਨੇ ਤੇ ਉਹਨਾਂ ਦੇ ਮਤਲਬ ਇੱਥੋਂ ਦੀ ਸਰਕਾਰ ਤੇ ਅਸੀਂ ਕੀ ਆਸਾਂ ਰੱਖਾਂਗੇ। ਇੱਕ ਪਾਸੇ ਤਾਂ ਉਹ ਜਿਹੜੀ ਸਰਕਾਰ ਆਈ ਸੀ ਜਦੋਂ ਹੋਂਦ ਦੇ ਵਿੱਚ ਆਈ ਹੈ ਤੇ ਉਹਨਾਂ ਨੇ ਕਿਹਾ ਵੀ ਅਸੀਂ ਭਗਤ ਸਿੰਘ ਦੀ ਵਿਚਾਰਧਾਰਾ ਦਾ ਰਾਜ ਲੈ ਕੇ ਆਵਾਂਗੇ। ਤੇ ਭਗਤ ਸਿੰਘ ਦਾ ਵਿਚਾਰਧਾਰਾ ਕੀ ਸੀ? ਭਗਤ ਸਿੰਘ ਦੀ ਵਿਚਾਰਧਾਰਾ ਇਹ ਸੀ ਕਿ ਹਰ ਇੱਕ ਨੂੰ ਬਰਾਬਰ ਦਾ ਅਧਿਕਾਰ ਮਿਲੇ, ਹਰ ਇੱਕ ਨੂੰ ਬਰਾਬਰ ਬੋਲਣ ਦਾ ਅਧਿਕਾਰ ਮਿਲੇ, ਹਰ ਇੱਕ ਨੂੰ ਨੌਕਰੀ ਮਿਲੇ, ਹਰ ਇੱਕ ਨੂੰ ਆਜ਼ਾਦੀ ਮਿਲੇ। ਪਰ ਜੇ ਪੱਤਰਕਾਰਾਂ ਦੀ ਸੰਘੀ ਦੇ ਉੱਪਰ ਅੰਗੂਠਾ ਦੇ ਰਿਹਾ ਇੱਥੋਂ ਦਾ ਜਿਹੜਾ ਸਿਸਟਮ ਹੈ, ਤੇ ਫਿਰ ਸਾਡੇ ਜਿਹੜੇ ਲੋਕ ਨੇ ਗਰੀਬ ਲੋਕ, ਅਸੀਂ ਉਹ ਆਪਾਂ ਸਮਾਜ ਦੇ ਵਿੱਚ ਵਿਚਰਦੇ ਦੇਖਦੇ ਹੀ ਹਾਂ, ਨੋਟ ਕਰਦੇ ਹਾਂ ਕਿ ਸਮ ਸਾਡੇ ਗਰੀਬ ਲੋਕਾਂ ਨੂੰ ਇੱਥੋਂ ਦੀਆਂ ਜਿਹੜੀਆਂ ਸਰਕਾਰਾਂ ਨੇ, ਇੱਥੋਂ ਦੀਆਂ ਜਿਹੜੇ ਥਾਣੇ ਨੇ, ਇੱਥੋਂ ਦੀਆਂ ਜਿਹੜੀਆਂ ਅਦਾਲਤਾਂ ਨੇ, ਉਹਨਾਂ ਸਾਡੇ ਗਰੀਬ ਲੋਕਾਂ ਨੂੰ ਕੀ ਇਨਸਾਫ ਮਿਲਦਾ ਹੈ। ਜਿਹੜੇ ਸਾਡੇ ਸਰਕਾਰਾਂ ਨੇ ਸਾਡੇ ਲੋਕਾਂ ਨੂੰ ਇਨਸਾਫ ਦੇਣਾ ਹੁੰਦਾ ਵੀ ਜੇ ਸਾਡੇ ਸਰਕਾਰਾਂ ਹੀ ਇਹ ਮਤਲਬ ਲੋਕਾਂ ਦਾ ਗਲਾ ਘੁੱਟਣ ਲੱਗ ਜਾਣ ਤਾਂ ਫਿਰ ਆਮ ਸਧਾਰਨ ਲੋਕ ਦੇ ਵਿੱਚ ਇਹ ਬਗਾਵਤ ਹੋਣੀ ਤਾਂ ਜ਼ਰੂਰੀ ਹੈ।
ਦੇਖੋ, ਪੰਜਾਬ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਐਮ ਐਲ ਏ ਤਾਂ ਨਹੀਂ ਮੈਂ ਕਹੂੰਗਾ, ਗੁੰਡੇ ਹੀ ਕਹੂੰਗਾ। ਇਹਨਾਂ ਨੇ ਜਿਹੜੇ ਐਮ ਐਲ ਏ ਬਣਾ ਲਏ, ਗੁੰਡਾ ਤਬਕਾ ਇੱਕ ਇਕੱਠਾ ਕੀਤਾ, ਜਿਹਦੇ ਵਿੱਚ ਇਹ ਪਹਿਲਾਂ ਲੋਕਾਂ ਨੂੰ ਪਰਚੇ ਕਰਾਉਂਦੇ ਸੀ, ਹੁਣ ਇਹਨਾਂ ਨੇ ਪ੍ਰੈਸ ਨੂੰ ਵੀ ਨਹੀਂ ਛੱਡਿਆ। ਪ੍ਰੈਸ ਲੋਕਤੰਤਰ ਦਾ ਇੱਕ ਚੌਥਾ ਥੰਬਾ ਤੇ ਪ੍ਰੈਸ ਦਾ ਕੰਮ ਹੁੰਦਾ ਜਿਹੜੀ ਸੱਚਾਈ ਸੱਚਾਈ ਲੋਕਾਂ ਦੇ ਅੱਗੇ ਲੈ ਕੇ ਆਉਣੀ ਹੈ। ਉਹੀ ਜਿਹੜਾ ਸਾਡਾ ਪੱਤਰਕਾਰ ਭਰਾ ਅਮਰਿੰਦਰ ਤੇ ਉਹਨੇ ਉਹ ਕੰਮ ਕੀਤਾ ਤੇ ਇੱਕ ਬਕਾਇਦਾ ਉਹਦੇ ਵਿੱਚ ਲਿਖਿਆ ਵੀ ਹੈ, ਸਿੱਧੂ ਜਿਹੜਾ ਬਲਕਾਰ ਸਿੱਧੂ ਐਮ ਐਲ ਏ ਨੂੰ ਫੋਨ ਵੀ ਕੀਤੇ, ਇਹਨਾਂ ਨੇ ਫੋਨ ਨਹੀਂ ਚੱਕਿਆ ਇਹਨਾਂ ਦਾ ਵਰਜਨ ਲੈਣ ਦੇ ਲਈ। ਸਿਰਫ ਉਹਦਾ ਗਲਾ ਘੋਟਣ ਦੇ ਵਾਸਤੇ, ਪ੍ਰੈਸ ਨੂੰ ਦਬਾਉਣ ਦੇ ਵਾਸਤੇ ਉਹਨਾਂ ਨੇ ਐਮ ਐਲ ਏ ਬਲਕਾਰ ਸਿੱਧੂ ਨੇ ਪਰਚਾ ਕਰਾਇਆ, ਜਿਹਦੀ ਅਸੀਂ ਪੂਰੇ ਪੁਰਜ਼ੋਰ ਅਪੀਲ ਦੇ ਨਾਲ ਅਸੀਂ ਸਰਕਾਰ ਨੂੰ ਇੱਕ ਬੇਨਤੀ ਵੀ ਹਲੇ ਕਰਦੇ ਹਾਂ ਵੀ ਇਹ ਪਰਚੇ ਕੈਂਸਲ ਹੋਣੇ ਚਾਹੀਦੇ ਨੇ ਤੇ ਜਿਹੜਾ ਕੋਈ ਇੱਕ ਜੋਧਾ ਤੋਂ ਪਿੰਡ ਤੋਂ ਲੜਕਾ ਹੈਗਾ ਜਿਹੜਾ ਧਮਕੀਆਂ ਦੇਣਾ, ਉਹਦੇ ਖਿਲਾਫ ਪਰਚੇ ਹੋਣੇ ਚਾਹੀਦੇ ਨੇ। ਤੇ ਨਾਲ ਅਸੀਂ ਪ੍ਰੈਸ ਦੇ ਨਾਲ ਖੜੇ ਹਾਂ, ਮਨਿੰਦਰਜੀਤ ਦੇ ਨਾਲ ਖੜੇ ਹਾਂ, ਸਿੱਧੂ ਦੇ ਨਾਲ ਜਿਹੜਾ ਲੜਕਾ ਹੈਗਾ ਜਿਹਦੇ ਪਰਚਾ ਹੋਇਆ। ਤੇ ਇੱਕ ਗੱਲ ਕਹਿ ਦੇਣਾ ਚਾਹੁੰਦੇ ਹਾਂ ਪੰਜਾਬ ਸਰਕਾਰ ਨੂੰ, ਤੁਸੀਂ ਉਹ ਚੀਜ਼ ਕਰ ਰਹੇ ਹੋ ਜਿਹਦੇ ਵਿੱਚ ਇੱਕ ਪੰਜਾਬ ਦਾ ਵੱਡਾ ਤਬਕਾ ਇੱਕ ਬਗਾਵਤ ਦੇ ਬਗਾਵਤ ਦੇ ਰੂਪ ਦੇ ਵਿੱਚ ਤੁਹਾਡੇ ਸਾਹਮਣੇ ਖੜਾ ਹੋਊਗਾ।
ਕਿਸਾਨ ਭਰਾ ਨੇ ਉਹ ਤੰਗ ਨੇ, ਵਪਾਰੀ ਵਰਗ ਉਹ ਤੰਗ ਆ। ਇੱਕ ਪ੍ਰੈਸ ਰਹਿ ਗਈ ਸੀਗੀ ਜਿਹੜੀ ਤੁਹਾਨੂੰ ਬਚਾ ਸਕਦੀ ਸੀਗੀ, ਤੁਸੀਂ ਉਹਦਾ ਵੀ ਗਲਾ ਘੋਟਤਾ। ਅਸੀਂ ਇਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਤੇ ਤਿੰਨ ਤਰੀਕ ਨੂੰ ਅਸੀਂ ਸੰਵਿਧਾਨ ਰਕਸ਼ਕ ਟੀਮ ਦੇ ਵੱਲੋਂ ਉੱਥੇ ਪਹੁੰਚਾਂਗੇ। ਕਾਂਗਰਸ ਪਾਰਟੀ ਵੀ ਦੇਖੋ, ਕਦੀ ਵੀ ਕਿੰਨੀਆਂ ਵੀ ਪਾਰਟੀਆਂ, ਅਕਾਲੀ ਦਲ ਦੀ ਪਾਰਟੀ, ਅਕਾਲੀ ਦਲ ਦੀ ਸਰਕਾਰ ਰਹੀ, ਕਾਂਗਰਸ ਦੀ ਸਰਕਾਰ ਰਹੀ, ਪਰ ਕਦੀ ਪੱਤਰਕਾਰਾਂ ਨੂੰ ਦਬਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਭਗਵੰਤ ਮਾਨ ਸਾਹਿਬ ਨੇ ਕਦੀ ਕੋਸ਼ਿਸ਼ ਕੀਤੀ ਹੈ ਸਾਰੇ ਪੱਤਰਕਾਰਾਂ ਨੂੰ ਬੁਲਾ ਕੇ ਤੇ ਪ੍ਰੈਸ ਦੇ ਵਿੱਚ ਆਪਣੀ ਇੱਕ ਵਾਰਤਾਲਾਪ ਕਰ ਸਕੇ? ਤੇ ਇਹ ਜਿਹੜੀਆਂ ਚੀਜ਼ਾਂ ਨੇ, ਇਹ ਆਮ ਆਦਮੀ ਪਾਰਟੀ ਦਾ ਜਿਹੜਾ ਇੱਕ ਭੈੜਾ ਚਿਹਰਾ, ਜਿਹੜਾ ਬਦਲਾਅ ਕਹਿੰਦੇ ਸੀਗੇ, ਤੇ ਉਹ ਜਿਹੜਾ ਬਦਲਾਅ ਦੇ ਰੂਪ ਦੇ ਵਿੱਚ ਇੱਕ ਆਪਣਾ ਭੈ ਭੈ ਜਿਹੜਾ ਬੁਰਾ ਚਿਹਰਾ ਇਹਨਾਂ ਦੇ ਸਾਡੇ ਸਾਡੇ ਸਾਹਮਣੇ ਆਉਂਦਾ। ਤੇ ਜਿਹੜਾ ਪੱਤਰਕਾਰ ਭਰਾ ਦੇ ਉੱਤੇ ਪਰਚਾ ਦਿੱਤਾ, ਸਰਾਸਰ ਗਲਤ ਆ ਉਹ। ਦੇਖੋ, ਜੇ ਆਪਾਂ ਇਸ ਤਰੀਕੇ ਦੇ ਨਾਲ ਲੋਕਾਂ ਦੀ ਆਵਾਜ਼ ਨੂੰ ਦੱਬਦੇ ਰਹਾਂਗੇ, ਪੱਤਰਕਾਰਾਂ ਦੀ ਆਵਾਜ਼ ਨੂੰ ਦੱਬਦੇ ਰਹਾਂਗੇ, ਤੇ ਫਿਰ ਸੱਚਾਈ ਲੋਕਾਂ ਦੇ ਅੱਗੇ ਕਿਵੇਂ ਆਏਗੀ? ਤੇ ਲੋਕਤੰਤਰ ਦਾ ਹੈ ਕਤਲ ਆ, ਲੋਕਤੰਤਰ ਦਾ ਇਹ ਖਾਤਮਾ, ਜਿਹੜਾ ਕਿ ਕੋਈ ਵੀ ਜਿਹੜੇ ਸਾਰੀ ਜਥੇਬੰਦੀਆਂ ਇੱਥੇ ਖੜੀਆਂ ਨੇ, ਜਿਹੜੇ ਪੰਜਾਬ ਨੂੰ ਬਚਾਉਣ ਦੀ ਗੱਲ ਕਰਦੇ ਨੇ, ਜਿਹੜੇ ਇਨਸਾਫ ਦੀ ਗੱਲ ਕਰਦੇ ਨੇ, ਜਿਹੜੇ ਜਾਗਦੇ ਜ਼ਮੀਰ ਦੇ ਬੰਦੇ ਨੇ, ਤੇ ਇਹ ਚੀਜ਼ਾਂ ਪਸੰਦ ਨਹੀਂ ਕਰਦੇ। ਅਸੀਂ ਵੀ ਤਿੰਨ ਤਰੀਕ ਨੂੰ ਭਰਾ ਦੇ ਨਾਲ, ਮਨਿੰਦਰ ਦੇ ਨਾਲ ਖੜੇ ਆ ਤੇ ਵੱਡੀ ਗਿਣਤੀ ਦੇ ਵਿੱਚ ਜਾਵਾਂਗੇ। ਜੇ ਕਿਤੇ ਪੰਜਾਬ ਦੇ ਵਿੱਚ ਵੱਡਾ ਸੰਘਰਸ਼ ਲਿਖਣਾ ਪਿਆ, ਅਸੀਂ ਪਿੱਛੇ ਨਹੀਂ ਹਟਾਂਗੇ। ਤੇ ਪੰਜਾਬ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ, ਇਹ ਗੱਲ ਨੂੰ ਸੁਧਾਰ ਕਰੋ ਤੇ ਜਿਹੜਾ ਪਰਚਾ ਦਿੱਤਾ ਹੈ ਪਰਚਾ ਵਾਪਸ ਕਰੋ, ਜਿਹੜਾ ਦੋਸ਼ੀ ਆ ਉਹਦੇ ਦੇ ਖਿਲਾਫ ਪਰਚਾ ਕਰੋ। ਧੰਨਵਾਦ ਜੀ।
ਪ੍ਰੈਸ ਭਾਈਚਾਰੇ, ਵੱਖ-ਵੱਖ ਜਥੇਬੰਦੀਆਂ ਜੋ ਸਾਨੂੰ ਮੰਗ ਪੱਤਰ ਦਿੱਤਾ, ਅਸੀਂ ਇਹਨਾਂ ਦੇ ਜੋ ਮੰਗ ਪੱਤਰ ਹੈਗਾ ਮਾਨਯੋਗ ਐਸਡੀਐਮ ਸਾਹਿਬ ਕੋਲ ਅਸੀਂ ਉਹਨਾਂ ਕੋਲ ਪਹੁੰਚਾ ਦਿਆਂਗੇ। ਜੋ ਐਸਡੀਐਮ ਸਾਹਿਬ ਖੁਦ ਆਉਣਾ ਸੀ, ਉਹ ਮਤਲਬ ਕਿ ਕਿਸੇ ਕਾਰਨਾਂ ਕਰਕੇ ਬਾਹਰ ਹੈਗੇ। ਬਾਕੀ ਅਸੀਂ ਸਮੁੱਚੀ ਪ੍ਰੈਸ ਭਾਈਚਾਰੇ ਦੇ ਬਾਕੀ ਜਥੇਬੰਦੀਆਂ ਦਾ ਅਸੀਂ ਵੀ ਜਿਹੜਾ ਸ਼ਾਂਤੀਪੂਰਵਕ ਪ੍ਰਦਰਸ਼ਨ ਕਰਨ ਦੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਬਿਲਕੁਲ ਸ਼ਾਂਤੀਪੂਰਵਕ ਉਹਨਾਂ ਪ੍ਰਦਰਸ਼ਨ ਕੀਤਾ ਹੈਗਾ ਸੀ।